ਬਾਹਰ ਇਹਨਾਂ ਤੋਂ ਪਹਿਲਾਂ ਕੌਣ ਸੀਗਾ ਇੱਥੇ? ਇਹਦੇ ਪੇੜ ਆ ਸਾਰੀ ਇਹ।
ਮਾਈਕ ਫੜਿਓ, ਮਾਈਕ ਉੱਥੇ ਪਿਆ ਜੇ।
ਤੇ ਕੀ ਲਿਖਿਆ ਵਾ? ਤੇ ਇੱਥੇ ਮਤਲਬ ਪਤਾ ਉੱਤੇ ਕੀ ਲਿਖਿਆ ਹੋਇਆ? ਸਾਰਾ ਗਲਤ ਲਾ ਕੇ ਗਿਆ ਕਿ ਨਹੀਂ ਲਾ ਕੇ ਗਿਆ?
ਤੇ ਉਹ ਸਕੱਤਰ ਸਾਹਿਬ ਜਿਹੜਾ ਵਾ, ਇਹਨਾਂ ਨੇ ਅਹ, ਸਕੱਤਰ ਸਾਹਿਬ ਇਹ ਬੋਰਡ ਲਾਇਆ ਵਾ ਤੇ ਤੁਸੀਂ ਕੋਈ ਐਸਜੀਪੀਸੀ ਦਾ ਵੀ ਮੁਲਾਜ਼ਮ ਨਹੀਂ ਲੱਗਾ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਇਹ ਤੁਸੀਂ ਕਰਵਾਈਏ।
ਬੁਲਾ ਬੰਦੇ ਬੁਲਾ ਤੋਂ ਦੋ ਚਾਰ ਆਪਾਂ ਲਵਾਉਣੇ ਇਹਨਾਂ ਨੂੰ। ਨਹੀਂ, ਇਹ ਤੁਹਾਡੀ ਨੋਟਿਸ ਹੈਗਾ
ਪੰਜਾਬ ਦਾ ਪਾਤਰ ਬਣਾਇਆ ਹੋਇਆ ਇਹਨਾਂ ਨੇ।
ਮੈਂ ਕਿਹਾ ਕਿੰਨੇ ਲਾਇਆ ਉਹ ਪਤਾ ਕਰ। ਚਾਰ ਪੰਜ ਨੇ ਬੁਲਾ ਤੇ ਇਹਨੂੰ ਲਾ ਮੇਰੇ ਸਾਹਮਣੇ, ਉੱਪਰਲਾ ਸਾਨੂੰ ਦੇ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਘਟਨਾ ਹੋਈ ਜਦੋਂ ਕਿ ਨਗਰ ਨਿਗਮ ਦੇ ਗਲਿਆਰੇ ਦੇ ਵਿੱਚ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਇੱਕ ਸ਼ਖਸ ਵੱਲੋਂ ਭੰਨ ਤੋੜ ਕੀਤੀ ਗਈ। ਉਸ ਬੁੱਤ ਦੇ ਉੱਪਰ ਚੜ੍ਹ ਕੇ ਹਥੌੜੇ ਵੀ ਮਾਰੇ ਗਏ ਅਤੇ ਉਸ ਸ਼ਖਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ, ਜਿਸ ਤੋਂ ਬਾਅਦ ਉਸ ਤੇ ਸਖਤ ਕਾਰਵਾਈ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਹਾਲਾਂਕਿ ਅੱਜ ਦਲਿਤ ਸਮਾਜ ਵੱਲੋਂ ਕਈ ਸ਼ਹਿਰ ਬੰਦ ਕਰਨ ਦਾ ਵੀ ਸੱਦਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਮੋਗਾ, ਫਗਵਾੜਾ, ਹੁਸ਼ਿਆਰਪੁਰ, ਨਵਾਂ ਸ਼ਹਿਰ ਸ਼ਾਮਲ ਹਨ। ਤੇ ਉੱਥੇ ਹੀ ਇੱਕ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਹੋਰ ਜ਼ਿਆਦਾ ਵਾਇਰਲ ਹੋ ਰਹੀ ਹੈ, ਪਰ ਉਸ ਵੀਡੀਓ ਦੇ ਪਿੱਛੇ ਦਾ ਅਸਲ ਸੱਚ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਮਾਂ ਬਹੁਤ ਹੀ ਨਾਜ਼ੁਕ ਹੈ ਅਤੇ ਅਜਿਹੀਆਂ ਵੀਡੀਓਜ਼ ਦੇ ਕਰਕੇ ਕੋਈ ਗਲਤ ਸੁਨੇਹਾ ਨਾ ਜਾਵੇ। ਇਸ ਕਰਕੇ ਉਸ ਵੀਡੀਓ ਦਾ ਸੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਸ਼ਖਸ ਇੱਕ ਪੋਸਟਰ ਪਾੜ ਰਹੇ ਨੇ, ਜਿਨ੍ਹਾਂ ਤੇ ਸਾਹਿਬਜ਼ਾਦਿਆਂ ਦੀ ਤਸਵੀਰ ਲੱਗੀ ਹੋਈ ਹੈ ਅਤੇ ਇਸ ਪੋਸਟਰ ਨੂੰ ਪਾੜਿਆ ਜਾ ਰਿਹਾ ਹੈ ਅਤੇ ਕੁਝ ਲੋਕਾਂ ਵੱਲੋਂ ਇਸ ਵੀਡੀਓ ਨੂੰ ਇਹ ਕਹਿੰਦੇ ਹੋਏ ਸ਼ੇਅਰ ਕੀਤਾ ਜਾ ਰਿਹਾ ਹੈ ਕਿ ਉਸ ਬੁੱਤ ਦੇ ਰੋਸ ਦੇ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਨੂੰ ਪਾੜਿਆ ਗਿਆ, ਜਦ ਕਿ ਇਸ ਦਾ ਅਸਲ ਸੱਚ ਇਹ ਹੈ ਕਿ ਇਹ ਜੋ ਬੋਰਡ ਲਗਾਇਆ ਗਿਆ ਸੀ, ਇਸ ਤੇ ਸਾਹਿਬਜ਼ਾਦਿਆਂ ਦੀ ਜੋ ਤਸਵੀਰ ਹੈ ਉਹ ਉਲਟ ਲਗਾਈ ਗਈ ਸੀ, ਜਿਸ ਦੇ ਕਰਕੇ ਕਿ ਸੰਗਤਾਂ ਦੇ ਵਿੱਚ ਰੋਸ ਹੋਇਆ ਅਤੇ ਉਹਨਾਂ ਵੱਲੋਂ ਇਹ ਪੋਸਟਰ ਪਾੜਿਆ ਗਿਆ। ਹਾਲਾਂਕਿ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਜਾਂ ਫਿਰ ਤਸਵੀਰਾਂ ਦੀ ਪੂਜਾ ਕਰਨ ਦੀ, ਤਸਵੀਰਾਂ ਲਗਾਉਣ ਦੀ ਮਰਿਆਦਾ ਨਹੀਂ ਹੈ, ਪਰ ਉੱਥੇ ਹੀ ਇਹਨਾਂ ਤਸਵੀਰਾਂ ਦੇ ਪੁੱਠੇ ਲੱਗਣ ਤੋਂ ਬਾਅਦ ਜੋ ਇਹਨਾਂ ਲੋਕਾਂ ਵੱਲੋਂ, ਜਿਨ੍ਹਾਂ ਦੇ ਵਿੱਚ ਕੁਝ ਦਸਤਾਰਾਂ ਵਾਲੇ ਅਤੇ ਦਾੜ੍ਹੇ ਪ੍ਰਕਾਸ਼ ਵਾਲੇ ਸਿੰਘ ਵੀ ਹਨ, ਇਸ ਫੋਟੋ ਨੂੰ, ਇਸ ਪੋਸਟਰ ਨੂੰ ਪਾੜਿਆ ਗਿਆ, ਉਸ ਦੀ ਵੀ ਲੋਕਾਂ ਵੱਲੋਂ ਨਿਖੇਧੀ ਕੀਤੀ ਗਈ ਹੈ, ਵਿਰੋਧ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੇ ਗਲਤੀ ਕੀਤੀ ਸੀ ਤਾਂ ਉਹਨਾਂ ਨੂੰ ਬੁਲਾ ਕੇ ਇਸ ਨੂੰ ਸਹੀ ਕਰਵਾ ਦੇਣਾ ਚਾਹੀਦਾ ਸੀ, ਜਾਂ ਫਿਰ ਜੇ ਕੋਈ ਵੱਡੀ ਗਲਤੀ ਲੱਗਦੀ ਸੀ ਤਾਂ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ। ਪਰ ਇਸ ਤਰ੍ਹਾਂ ਜਿਨ੍ਹਾਂ ਤਸਵੀਰਾਂ ਤੇ, ਜਿਨ੍ਹਾਂ ਬੋਰਡਾਂ ਦੇ ਉੱਪਰ, ਜਿਨ੍ਹਾਂ ਪੋਸਟਰਾਂ ਤੇ ਸਾਹਿਬਜ਼ਾਦਿਆਂ ਦੀ ਤਸਵੀਰ ਲੱਗੀ ਹੋਵੇ, ਉਸ ਨੂੰ ਇਸ ਤਰ੍ਹਾਂ ਪਾੜਨਾ ਵੀ ਬੇਅਦਬੀ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਵੱਲੋਂ ਸਾਹਿਬਜ਼ਾਦਿਆਂ ਦੀ ਫੋਟੋ ਵਾਲੇ ਪੋਸਟਰ ਨੂੰ ਇਸ ਤਰ੍ਹਾਂ ਪਾੜ ਕੇ ਬੇਅਦਬੀ ਕੀਤੀ ਗਈ ਹੈ ਜਾਂ ਫਿਰ ਇਹਨਾਂ ਨੇ ਜੋ ਕੀਤਾ ਸਹੀ ਕੀਤਾ? ਜ਼ਰੂਰ ਕਮੈਂਟ ਕਰਕੇ ਦੱਸਣਾ। ਆਓ ਤੁਹਾਨੂੰ ਇਸ ਪੂਰੀ ਵਾਇਰਲ ਹੋ ਰਹੀ ਵੀਡੀਓ ਵੱਲ ਵੀ ਲੈ ਚੱਲਦੇ ਹਾਂ। ਹੋਰ ਅਪਡੇਟਸ ਅਤੇ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਬਾਹਰ ਇਹਨਾਂ ਤੋਂ ਪਹਿਲਾਂ ਕੌਣ ਸੀਗਾ ਇੱਥੇ? ਇਹਦੇ ਪੇੜ ਆ ਸਾਰੀ ਇਹ।
ਲੰਘ
ਇਹ
ਮਾਈਕ ਫੜਿਓ, ਮਾਈਕ ਉੱਥੇ ਪਿਆ ਜੇ।
ਗਿਆ, ਉਹ ਲੰਘ ਗਿਆ ਵਾ ਤੇ ਇੱਥੇ ਮਤਲਬ ਇਹਨਾਂ ਨੇ ਵੈਸੇ ਕੰਧ ਬਾਜੇ
ਫਿਰ ਕਿੱਦਾਂ ਲਾ ਗਏ ਇੱਥੇ? ਤੈਨੂੰ ਪਤਾ ਉੱਤੇ ਕੀ ਲਿਖਿਆ ਹੋਇਆ? ਸਾਰਾ ਗਲਤ ਲਾ ਕੇ ਗਿਆ ਕਿ ਨਹੀਂ ਲਾ ਕੇ ਗਿਆ?
ਤੇ ਉਹ ਸਕੱਤਰ ਸਾਹਿਬ ਜਿਹੜਾ ਵਾ, ਇਹਨਾਂ ਨੇ ਅਹ, ਸਕੱਤਰ ਸਾਹਿਬ ਇਹ ਬੋਰਡ ਲਾਇਆ ਵਾ ਤੇ ਤੁਸੀਂ ਕੋਈ ਐਸੀ ਦਾ ਵੀ ਮੁਲਾਜ਼ਮ ਨਹੀਂ ਲੱਗਾ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਇਹ ਕੁਝ ਕਰਵਾਈਏ।
ਬੁਲਾ ਬੰਦੇ ਬੁਲਾ ਤੂੰ ਦੋ ਚਾਰ, ਆਪਾਂ ਲਵਾਉਣੇ ਇਹਨਾਂ ਨੂੰ। ਨਹੀਂ, ਇਹ ਤੁਹਾਡੀ ਨੋਟਿਸ ਹੈਗਾ
ਪੰਜਾਬ ਦਾ ਪਾਤਰ ਬਣਾਇਆ ਹੋਇਆ ਇਹਨਾਂ ਨੇ। ਮੈਂ ਕਿਹਾ ਕਿੰਨੇ ਲਾਇਆ ਉਹ ਪਤਾ ਕਰ।
ਤਾਂ ਹੀ ਕਹਿੰਦੇ ਤੁਹਾਡੇ ਜਿਹੜੇ ਹੈਗੇ ਚਾਰ ਪੰਜ ਨੇ, ਬੁਲਾ ਤੇ ਇਹਨੂੰ ਲਾ ਮੇਰੇ ਸਾਹਮਣੇ ਉੱਧਰਲਾ ਸਾਨੂੰ ਦੇ ਦੇ।
ਖੜਾ ਵਾ ਮੀਡੀਆ ਮੀਡੀਆ ਨਾਲ ਆ। ਕਿਰਪਾ।